ਸਾਨੂੰ ਚੱਲੀਆਂ, ਛੜਾ ਜੇਠ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ, ਛੜਾ ਜੇਠ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ। ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗੇ।
ਅੰਜਲੀ, ਤੇ ਕਲੈਪਿੰਗ ਨਹੀਂ ਕਰਦੇ, ਕੀ ਗੱਲ, ਖੁਸ਼ੀ ਨਹੀਂ ਆ?
ਵੈਸੇ ਵੀ ਐਕਟਿਵ ਬਹੁਤ ਹੈ, ਇਹਨਾਂ ਨੇ ਗਿੱਧਾ ਵੀ ਬਹੁਤ ਸੋਹਣਾ ਪਾਇਆ। ਕਲੈਪਿੰਗ ਕਰ ਦਿਓ ਬਈ ਇਹਨਾਂ ਲਈ। ਤੀਸਰੇ ਨੰਬਰ ਤੇ ਅਮਨ।
ਇਹ ਯੂਥ ਵਾਲੀਆਂ ਕੁੜੀਆਂ ਦੀ ਨਿਕਲੂਗੀ।
ਇਹ ਯੂਥ ਵਾਲੀ ਟੀਮ ਦੀ ਆ।
ਯੂਥ ਚ ਇਹਦੇ ਨਹੀਂ ਪਾਈ ਤੇ ਹੋਰ ਉਹ ਤਾਂ ਨਹੀਂ ਸੀਗੀ।
ਇੱਕ, ਦੋ, ਤਿੰਨ, ਸਟਾਰਟ।
ਇੱਕ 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 ਪਰਚੀ।
ਇੱਕ ਚੱਕੋ ਪੁੱਤ।
ਸ਼ਾਬਾਸ਼, ਇੱਧਰ ਫੜਾ ਦੋ।
ਜਿਹਦਾ ਨਾਮ ਹੋਇਆ ਸੋਨੀਆ, ਸੋਨੀਆ ਬਈ ਸੋਨੀਆ, ਯੂਥ ਸੋਨੀਆ, ਇਹਨਾਂ ਲਈ ਕਲੈਪਿੰਗ ਕਰ।
ਸੋਨੀਆ।
ਬਹੁਤ ਸੋਹਣਾ ਗਿਫਟ ਹੈ ਜੀ। ਲੱਕੀ ਡਰਾਅ 'ਚ ਤੁਸੀਂ ਵਿਨਰ ਹੋ। ਜੋ ਵੀ ਸਭ ਜੀ, ਬਹੁਤ ਸੋਹਣੇ ਲੱਗਦੇ ਹੋ ਦੀਦੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਹੋ। ਤਾੜੀ ਮਾਰੋ। ਅੱਗੇ ਜੀ, ਜਿਨ੍ਹਾਂ ਟੀਮ ਨੂੰ ਵੀ ਦਿੱਤਾ ਸੀ, ਇਹਨਾਂ ਨੇ ਕੀਤਾ, ਅੱਛਾ ਕੀਤਾ ਸੀ। ਕਲੈਪਿੰਗ ਕਰ ਦਿਓ ਸਾਰਿਆਂ ਲਈ। ਤਾੜੀਆਂ ਲਾ ਦਿਓ ਬਈ, ਤਾੜੀਆਂ ਲਾ ਦਿਓ। ਹੁਣ ਬਈ।
ਹਾਂਜੀ, ਇਹ ਨਾ ਅਸੀਂ ਯੂਥ ਵੱਲੋਂ ਕਰਵਾਇਆ ਸੀਗਾ। ਸਾਡੀ ਯੂਥ ਦੀ ਟੀਮ ਹੈ, ਯੂਥ ਵੀਰਾਂਗਣਾ ਦੀ, ਉਹਨਾਂ ਵੱਲੋਂ ਅਸੀਂ ਅੱਜ ਤੀਆਂ ਦਾ ਪ੍ਰੋਗਰਾਮ ਰੱਖਿਆ ਸੀਗਾ। ਇਹਦੇ ਵਿੱਚ ਅਸੀਂ ਜਿਹੜਾ ਫ੍ਰੀ ਸੈਂਟਰ ਖੋਲ੍ਹਿਆ ਹੋਇਆ ਸੀ, ਸਿਲਾਈ ਸੈਂਟਰ, ਉਹਦੀ ਕਲੋਜ਼ਿੰਗ ਆ, ਉਹਦੇ ਰਿਗਾਰਡਿੰਗ ਅਸੀਂ ਇਹ ਕੀਤਾ ਹੋਇਆ ਪ੍ਰੋਗਰਾਮ ਤੀਆਂ ਦਾ। ਤਾਂ ਇਹਦੇ 'ਚ ਅਸੀਂ 5 ਮਹੀਨੇ ਹੋ ਗਏ ਸਾਨੂੰ ਫ੍ਰੀ ਸਿਲਾਈ ਸਿਖਾਉਂਦੇ ਪਿਆਂ ਨੂੰ, ਤੇ ਹੁਣ ਸਾਡਾ ਜਿਹੜਾ ਇਹ ਛੇਵਾਂ ਮਹੀਨਾ ਲਾਸਟ ਸੀ, ਤੇ ਇਸ ਕਰਕੇ ਅਸੀਂ ਇਹ ਪ੍ਰੋਗਰਾਮ ਕਰਵਾਇਆ ਸੀ।
ਅੱਜ ਕੱਲ੍ਹ ਦੀਆਂ ਕੁੜੀਆਂ ਤੁਸੀਂ ਦੇਖਦੇ ਹੋ, ਜਿਵੇਂ ਇੰਸਟਾਗ੍ਰਾਮ ਤੇ ਰੀਲਾਂ ਵਿੱਚ ਬਹੁਤ ਫੇਮਸ ਆ, ਯਾਨੀ ਕਿ ਰੀਲਾਂ ਪਾਉਂਦੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਜੋ ਆਪਣਾ ਸੱਭਿਆਚਾਰ ਭੁੱਲਦੀਆਂ ਜਾ ਰਹੀਆਂ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਲਈ ਇਹੀ ਮੈਸੇਜ ਆ ਵੀ ਦੇਖੋ, ਪਹਿਲੀ ਗੱਲ ਤਾਂ ਆਪਦਾ ਸੱਭਿਆਚਾਰ, ਆਪਦਾ ਕਲਚਰ ਭੁੱਲਣਾ ਹੀ ਨਹੀਂ ਚਾਹੀਦਾ। ਦੂਸਰੀ ਗੱਲ ਇਹ ਆ, ਦੇਖੋ, ਇਹ ਕੁੜੀਆਂ ਜਿਨ੍ਹਾਂ ਨੂੰ ਮਤਲਬ ਇੱਕ ਤਾਂ ਦੇਖੋ ਜਿਹੜੀਆਂ ਰੀਲਾਂ ਪਾ ਰਹੀਆਂ, ਤੇ ਇੱਕ ਜਿਹੜੀਆਂ ਕੁੜੀਆਂ ਜਮਾਂ ਘਰੋਂ ਬਾਹਰ ਹੀ ਨਹੀਂ ਨਿਕਲ ਰਹੀਆਂ, ਜਿਨ੍ਹਾਂ ਨੂੰ ਪਰਮਿਸ਼ਨ ਹੀ ਨਹੀਂ ਹੈ ਘਰੋਂ ਬਾਹਰ ਜਾਣ ਦੀ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਸੀਗੀ ਵੀ ਅਸੀਂ ਉਹਨਾਂ ਨੂੰ ਉਹਨਾਂ ਦਾ ਰੋਜ਼ਗਾਰ ਦੇ ਰਹੇ ਸੀ। ਫ੍ਰੀ ਸੈਂਟਰ ਖੋਲ੍ਹ ਕੇ ਸਿਲਾਈ ਸਿੱਖ ਕੇ ਉਹ ਕੁੜੀਆਂ ਆਪਦੇ ਪੈਰਾਂ ਤੇ ਆਪ ਖੜ੍ਹੀਆਂ ਹੋ ਰਹੀਆਂ। ਬਹੁਤ ਵੱਡੀ ਗੱਲ ਹੈ ਵੀ ਕੁੜੀਆਂ ਆਪਦਾ ਰੋਜ਼ਗਾਰ ਆਪ ਤਿਆਰ ਕਰ ਰਹੀਆਂ, ਇਸ ਲਈ ਅਸੀਂ ਖੁਲਵਾਇਆ ਸੀ।
ਠੀਕ।